ਬਈ ਮੈਂ ਚਲਾਉਂਗਾ।
ਤੈਨੂੰ ਕਿਹੜਾ ਚਲਾਉਣਾ ਹੋਗਾ?
ਮੈਨੂੰ ਆਉਂਦਾ ਚਲਾਉਣਾ, ਤੈਨੂੰ ਕੀ?
ਲੈ ਓਏ।
ਮੈਂ ਨਹੀਂ, ਮੈਂ ਤਾਂ ਪਰੇ ਜਾਂਦਾ ਨਹੀਂ।
ਲੈ ਛੱਡ।
ਓਏ ਓਏ, ਦੇਖ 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 ਦੇਖ, ਓਏ ਦੇਖ।
ਉਹ ਦੇਖ।
ਓਏ
ਉਹ ਯਾਰ,
ਅੰਨਾ ਰੇ ਓਏ, ਦੀਨਾ ਨੀ ਆ ਨੁਕਸਾਨ ਕਰਾਤਾ।
ਤਿੰਨਾਂ ਤੁਸੀਂ ਚੜੇ ਫਿਰਦੇ ਹੋ, ਤੁਹਾਨੂੰ ਨਹੀਂ ਦਿੰਦਾ।
ਪੰਦਰਾਂ ਸੌ ਤੋਂ ਘੱਟ ਨਹੀਂ ਲੈਂਦਾ ਮੈਂ, ਇੱਧਰ ਦੇ ਪੰਦਰਾਂ ਸੌ ਰੁਪਏ ਕੱਢ।
ਪੰਦਰਾਂ ਸੌ?
ਆਹ ਦੇਖ ਬਈ, ਆਹ ਟਾਪਾ ਲਾਤਾ
ਓਏ ਆ ਵੀ ਤੋੜਤਾ ਓਏ।
ਆ ਮਗਰਾਟ ਵੀ ਤੋੜਤਾ ਉਹ ਸਾਡਾ ਤਾਂ ਯਾਰ,
ਯਾਰ।
ਬਾਈ ਮੇਰੀ ਗੱਲ ਸੁਣ, ਮੇਰੀ ਕੋਈ ਗਲਤੀ ਨਹੀਂ, ਮੈਂ ਵੀਰੇ ਇਕੱਲਾ, ਤੁਸੀਂ ਤਿੰਨ ਆ ਰਹੇ ਹੋ
ਨਵਾਂ ਮਗਰਾਟ ਤੀ। ਪੁੱਠੀ ਸਾਈਡ ਬਈ ਯਾਰ ਤੂੰ ਆ ਰਹੇਗਾ।
ਉਧਰੋਂ ਆ ਬਈ, ਆਹ ਕੀ ਲੈ, ਆਹ ਲੈ, ਆਹ ਲਾਤਾ।
ਯਾਰ। ਲੈ ਗਲਤੀ ਤੁਹਾਡੀ ਐ ਆ, ਤੁਸੀਂ ਰਹੇ ਹੋ ਤਿੰਨ ਜਣੇ, ਕਹੇ ਮੈਨੂੰ ਰਹੇ ਹੋ ਯਾਰ।
ਆਹ ਦੇਖ, ਆਹ ਲੈ, ਆਹ ਟਾਪਾ ਵੀ ਲਾਤਾ। ਪੁੱਠੀ ਸਾਈਡ ਤੂੰ ਆਇਆ ਬਈ।
ਓਏ ਆ ਵੀ ਤੋੜਤਾ ਮਗਰਾਟ ਸਾਰਾ।
ਆ ਮੋਸਤਾ ਯਾਰ।
ਯਾਰ ਇਹ ਇਹ ਤੁਸੀਂ ਧੱਕਾ ਕਰ ਰਹੇ ਹੋ ਬਾਈ, ਗਲਤੀ ਤੁਹਾਡੀ ਆ
ਗਲਤੀ ਯਾਰ ਤੇਰੀ ਆ, ਤੂੰ ਪੁੱਠੀ ਸਾਈਡ ਆ ਰਿਹਾ ਹੈ।
ਜਾ ਯਾਰ,
ਬਾਈ। ਤੁਸੀਂ ਤਿੰਨ ਚੜੇ ਯਾਰ ਨਾ, ਤੁਹਾਨੂੰ ਚਲਾਉਣਾ ਨਹੀਂ ਆਉਂਦਾ ਯਾਰ, ਕਰਨਾ ਨਹੀਂ ਆਉਂਦਾ ਤੁਹਾਨੂੰ
ਆਹ
ਤੂੰ ਕਹਦੇ ਮੇਰਾ
ਯਾਰ।
ਕਰਤਾ ਲੈ, ਆਹ ਟਾਪੇ ਹਿਲਾ ਦੇ।
ਚਾ- ਤੂੰ ਕਹਦੇ ਤੂੰ ਕਹਦੇ ਮੇਰਾ ਚਾਚਾ ਕੋ ਸਾਰਾ ਭੰਨਦਾ।
ਓਏ ਮੇਰਾ ਚਾਚਾ ਕੋਲ ਇੱਧਰ ਫੜਾ ਯਾਰ ਪੈਸੇ ਪੂਸੇ।
ਪੈਸੇ ਬਾਈ ਮੇਰੇ ਲਈ ਪੈਸੇ ਨਹੀਂਗੇ।
ਇਹਦਾ ਬਈ ਇਹਦਾ ਪੰਦਰਾਂ ਸੌ ਦਾ ਨੁਕਸਾਨ ਕਰਤਾ।
ਪੈਸੇ ਕੱਢ ਦੇ ਤੇ ਕਿਹੜਾ ਨਿਸ਼ਾਨ ਨੁਕਸਾਨ ਹੋਇਆ ਤੇਰਾ?
ਓਏ ਆਹ ਕੀ ਹੋ ਗਿਆ ਉਰੇ?
ਉਹ ਬਾਈ ਤੁਸੀਂ ਯਾਰ ਉਹੀ ਨਾ ਬਾਈ।
ਐਕਸੀਡੈਂਟ ਹੋਇਆ ਲੱਗਦਾ।
ਓ ਯਾਰ ਮੈਨੂੰ ਤਾਂ ਪੰਦਰਾਂ ਸੌ ਦਾ ਪੈਸੇ ਦੇਣਾ।
ਉਹ ਕੀ ਹੋ ਗਿਆ ਬਾਈ?
ਓ ਯਾਰ ਆਹ ਪੁੱਠੀ ਸਾਈਡ ਆ ਰਹੀ ਸੀ।
ਬਾਈ ਇਹ ਉਹਨੇ ਤਿੰਨ ਬੰਦੇ ਬੈਠੇ
ਕੀ ਹੋ ਗਿਆ ਫਿਰ?
ਆ ਯਾਰ ਸਾਰਾ ਉਹ ਕਰਤਾ।
ਅੱਛਾ,
ਬਾਈ, ਤਿੰਨ ਬੈਠੇ ਹੁੰਦੇ, ਮੈਂ ਉਹਦੇ ਇਕੱਲਾ ਬਾਈ ਚਲਾਉਣਾ, ਇਹਨਾਂ ਨੂੰ
ਆ ਲੈ।
ਠੀਕ ਹੈ।
ਕਰਨਾ ਨਹੀਂ ਆਉਂਦਾ ਯਾਰ।
ਇਹਨੂੰ ਚਲਾਉਣਾ ਨਹੀਂ ਆਉਂਦਾ?
ਓ ਬਈ ਆਪ ਤੂੰ ਗਲਤ ਸਾਈਡੋਂ ਆਇਆ ਹੈ।
ਹੁਣ ਬਾਈ ਮੈਥੋਂ ਪੈਸੇ ਮੰਗਦੇ ਨੇ ਯਾਰ।
ਪੈਸੇ ਮੈਂ ਕ- ਆ ਗਿਆ ਬਾਈ।
ਤੂੰ ਤਾਂ ਬਈ ਦੇ।
ਬਾਈ ਇਹ- ਯਾਰ ਇਹ ਮੇਰੀ ਗਲਤੀ ਹੈ ਨਹੀਂ, ਮੈਂ ਪੈਸੇ ਕਾਹਦੇ ਦਵਾਂ ਤੁਹਾਨੂੰ?
ਓ ਬਈ ਤੂੰ ਪੁੱਠੀ ਸਾਈਡ ਆ ਰਿਹਾ ਸੀ, ਉਧਰੋਂ ਆਉਣਾ ਲੈ।
ਉਹ ਵਿੱਚ ਮਾਰਿਆ ਯਾਰ, ਇਹਦਾ ਪੰਦਰਾਂ ਸੌ ਦਾ ਨੁਕਸਾਨ ਕਰਤਾ। ਇਹਦੇ ਜਵਾਕ ਦਾ ਮੋਟਰਸਾਈਕਲ ਆ, ਇਹਦਾ ਚਾਚਾ ਕੁੱਟੂਗਾ।
ਪੰਦਰਾਂ ਅੱਛਾ, ਪੰਦਰਾਂ ਸੌ ਦਾ ਨੁਕਸਾਨ ਕਰਤਾ।
ਹਾਂ, ਪੰਦਰਾਂ ਸੌ ਦਾ ਨੁਕਸਾਨ ਕਰਤਾ ਇਹਨੇ ਦਾ ਯਾਰ।
ਕੀ ਹੋ ਗਿਆ
ਓ ਯਾਰ ਆ ਦੇਖ ਲੈ
ਅਸੀਂ ਆਹ ਸਾਈਡ ਜਾ ਰਹੇ ਸੀ, ਇਹਨੇ ਵੀ ਇੱਧਰ ਹੀ ਲਿਆ ਕੇ ਮਾਰਿਆ।
ਯਾਰ? ਤੁਸੀਂ
ਬਾਈ ਮੇਰੀ ਕੋਈ ਗਲਤੀ ਨਹੀਂ ਯਾਰ।
ਲੈ ਲੈ, ਆਹ ਹਾਲਾਤ, ਆਹ ਹਾਲਾਤ।
ਤੂੰ ਮੇਰੀ ਗੱਲ ਸੁਣ, ਗਲਤੀ ਕੀ ਹੈ ਮੈਨੂੰ ਇਹ ਦੱਸ ਸਹੀ।
ਬਾਈ ਗਲਤੀ ਗਲਤੀ ਬਾਈ ਮੇਰੀ ਆ।
ਫਿਰ ਗਲਤੀ ਇਹ ਤੇਰੀ ਆ, ਆਪਾਂ ਨਿਬੜਿਆ ਦਿੰਦੇ ਆ ਤੇਰਾ।
ਹਾਂ,
ਜਿਸ ਚ ਨਿਬੜਿਆ ਦਿੰਦਾ ਮੈਂ।
ਪੰਜ ਸੌ ਚ
ਹੋਰ
ਬਾਈ ਮੇਰੇ ਲਈ ਯਾਰ ਮੈਂ ਤਾਂ।
ਮੈਂ ਉਹਨਾਂ ਦੀ ਬੰਦਾ, ਮੈਂ ਉਹਨਾਂ ਨਾਲ ਹੀ ਪੰਜ ਸੌ ਚ ਮੈਂ ਹੁਣ ਕਰ ਦੇਣਾ ਕੰਮ
ਅੱਛਾ। ਬਾਈ ਮੈਂ ਯਾਰ ਪੰਜ ਸੌ ਘਰੋਂ ਕੰਮ ਨੂੰ ਲਿਆਏ ਤੀ ਯਾਰ।
ਹੈ। ਉਤਨੇ ਦਾ ਤੂੰ ਮੈਨੂੰ ਪੰਜ ਸੌ ਦੇ, ਮੈਂ ਹੁਣ ਤੇਰਾ ਆਪਦਾ, ਤੂੰ ਆਪਦਾ ਕਿੱਕ ਮਾਰੀ ਵਗ ਜੀ।
ਬਾਈ ਸੌ ਦੋ ਸੌ ਨਾ ਸਾਰ ਲਾ।
ਨਾ ਨਾ ਨਾ, ਸੌ ਦੋ ਸੌ ਨਹੀਂ, ਨੁਕਸਾਨ ਉਹਨਾਂ ਦਾ ਪੰਦਰਾਂ ਸੌ ਦਾ ਇਹਦਾ। ਮੈਂ ਪੰਜ ਸੌ ਰੁਪਇਆ ਤੈਨੂੰ ਤਾਂ ਕਹਿ ਰਿਹਾ ਵੀ ਚੱਲ ਪੰਜ ਸੌ ਚ ਕੰਮ ਬਣ ਜੂ ਤੇਰਾ।
ਚੱਲ ਲੈ ਬਾਈ, ਜੇ ਨਿਬੜਦੇ ਨੇ ਨਿਬੜਾ ਦੇ ਬਾਈ।
ਹੈ ਨਿਬੜਿਆ ਆਉਣਾ ਮੈਂ। ਕਿਵੇਂ ਹੋ ਗਿਆ ਨੁਕਸਾਨ ਤੁਹਾਡਾ?
ਬਈ ਆ ਦੇਖ, ਆ ਲੈ, ਆਹ ਹਾਲਾਤ ਆ ਇੱਧਰ ਨਾਲ।
ਉਹ ਉਹ ਨਹੀਂ ਬਈ ਦਿੰਦਾ ਅਗਲਾ ਤਾਂ,
ਤੋੜਤਾ ਮੂਹਰੋਂ ਸਾਰਾ।
ਹਾਂ ਲੈ ਯਾਰ।
ਤੋੜਤਾ ਯਾਰ।
ਉਹ ਨਹੀਂ ਦਿੰਦਾ ਪੈਸੇ। ਉਹਦੇ ਨਾਲ ਤਾਂ ਤੁਸੀਂ ਆਪੇ ਨਿਬੜ ਲਿਓ।
ਇਹਦਾ ਬਈ ਯਾਰ
ਉਹਦਾ ਬੰਦਾ ਮੈਨੂੰ ਤਾਂ ਖਰੜ ਦਿਮਾਗ ਜਿਹਾ ਲੱਗਿਆ, ਉਹ ਨਹੀਂ ਪੈਸੇ ਦਿੰਦਾ ਦਿੰਦਾ।
ਓਏ ਬਈ ਸਾਨੂੰ ਤਾਂ ਦਿੰਦਾ ਨਹੀਂ ਪੈਸੇ।
ਮੈਂ ਤਾਂ ਆਪ ਜਾਨਾ ਯਾਰ, ਕੰਮ ਹੈ, ਤੁਸੀਂ ਲੈ ਜਾਓ ਆਪਦਾ ਮੋਟਰਸਾਈਕਲ। ਚੱਲੀਏ ਬਈ ਆਪਦਾ। ਚੰਗਾ ਬਈ, ਮੈਂ ਤਾਂ ਜਾਨਾ।
ਬਈ ਪੈਸੇ ਤਾਂ ਦੇ।
ਪੈਸੇ ਬਾਈ ਤੁਹਾਨੂੰ ਦੇ ਦਿੱਤਾ ਪੰਜ ਸੌ ਰੁਪਇਆ।
ਬਈ ਖਾਣ ਨੂੰ ਨੀ ਕੋਈ ਉਹ ਆਈ।
ਲੈ ਬਾਈ, ਤੁਹਾਡੇ ਬੰਦੇ ਨੂੰ ਮੈਂ ਪੰਜ ਸੌ ਰੁਪਇਆ ਫੜਾਇਆ।
ਲੈ ਕੀ? ਉਹ ਸਾਡੇ ਬੰਦਾ ਕਿੱਥੇ ਉਹਦਾ ਆ ਰਿਹਾ ਸੀ ਬਈ ਇੱਧਰ ਪੈਸੇ।
ਬਾਈ ਮੈਨੂੰ ਕਹਿ ਕੇ ਗਿਆ, ਕਹਿੰਦਾ ਮੈਂ ਤੁਹਾਡਾ ਬੰਦਾ।
ਉਹ ਤਾਂ ਬਈ ਬਹੁਤ ਕੁਛ ਕਹੂਗਾ।
ਲੈ।
ਅੱਜ ਲੱਗਿਆ ਤੀਰ ਨਾਲ ਤੁੱਕਾ ਵਧੀਆ, ਨਹੀਂ ਐਂ ਵਗ ਜਾਂਦੇ ਵਾਪਸ। ਉਹਨਾਂ ਨੂੰ ਕਿਹਾ ਮੈਂ ਇੱਧਰਾਂ ਪੰਚਾਇਤੀ ਆ ਬੰਦਾ, ਪੰਜ ਸੌ ਰੁਪਿਆ ਫੜਿਆ। ਉਹ ਜਵਾਕਾਂ ਜਿਹਾਂ ਨੂੰ ਕਿਹਾ ਮਾਂ ਵੀ ਜਾਓ, ਇਹ ਨਹੀਂ ਪੈਸੇ ਦਿੰਦਾ। ਉਹ ਵਧੀਆ ਉਹ ਤੋਂ ਪੈਸੇ ਫੜੇ, ਆਪਦਾ ਜੇਬ 'ਚ ਪਾਏ, ਆ ਗਏ। ਅੱਜ ਤਾਂ ਮੀਟ ਨਾਲ ਰੋਟੀ ਖਾ ਕੇ ਆਉਂਦੇ ਆ, ਨਾਲੇ ਲਾਵਾਂਗੇ ਪੇਗ ਜਾ ਕੇ ਬਾਜ਼ਾਰ 'ਚ। ਹੁਣ ਆਇਆ ਨ- Punjab Farming ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਰੇ ਸਾਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਰੂਰ ਤੇ ਵੱਧ ਤੋਂ ਵੱਧ ਸਾਡੀਆਂ ਵੀਡੀਓ ਦੇਖੋ, ਸ਼ੇਅਰ ਕਰੋ, ਲਾਈਕ ਕਰੋ। ਸਾਰਿਆਂ ਦਾ ਧੰਨਵਾਦ। ਸਾਰੇ ਪਿਆਰ ਆਈਂ ਦਿੰਦੇ ਰਹੋ, ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿਓ। ਅਸੀਂ।